ਆਪਾਂ ਪਿਛਲੇ 4-5 ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ ਹਾਂ ਜੀ ਕਾਰਪੋਰੇਸ਼ਨ ਦੇ ਅੰਦਰ ਤੇ ਸਾਨੂੰ ਜਿਹੜੀ ਆ ਤਨਖਾਹ ਕਾਫੀ ਟਾਈਮ ਤੋਂ ਜਿਹੜੀ ਆ 4 ਮਹੀਨੇ ਤੋਂ ਮਿਲ ਨਹੀਂ ਰਹੀ ਉਹਦੇ ਕਾਰਨ ਅੱਜ ਸਾਰੇ ਆਪਾਂ ਸਾਦੀ ਇਕੱਠੇ ਹੋ ਗਏ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ तकरीबन ਜੀ ਸਾਰਿਆਂ ਨੂੰ ਕਿਹਾ ਜੇ ਇਕੱਲੇ-ਇਕੱਲੇ ਦੇ ਅੱਗੇ ਥੱਲੇ ਮਾਰ ਕੇ ਦੇਖਿਆ ਜੀ ਨਹੀਂ ਕੋਈ ਵੀ ਮੰਨਦਾ ਜੇ ਸਾਰੇ ਇੱਕੋ ਗੱਲ ਕਹਿੰਦੇ ਜੀ ਠੇਕੇਦਾਰ ਨਹੀਂ ਤੁਹਾਡੇ ਬੰਦੇ ਪੂਰੇ ਕਰਦਾ ਫਲਾਣ ਜਿੰਨੇ ਹੈਗੇ ਜੀ ਉਹਨਾਂ ਨੂੰ ਤਨਖਾਹ ਦੋ ਜੀ ਬੰਦੇ ਪੂਰੇ ਆਡੇ ਬੰਦੇ ਆ ਕੇ ਦੇਖਣ ਬੈਠੋ ਗਿਣਤੀ ਮੰ ਤਨਖਾਹ ਕਿੰਨੀ 6900 ਰੁਪਏ ਭਜੀ ਤਨਖਾਹ ਜੀ ਆਡੀ ਜਨਵਰੀ ਮਹੀਨੇ ਤਨਖਾਹ ਮਿਲੀ ਆ ਅੱਜ ਵੇਖੋ ਜੀ ਅੱਜ ਮਾਰਚ ਮਹੀਨਾ ਚੱਲਣ ਡਿਆ ਅਜੇ ਮਈ ਅਜੇ ਤੱਕ ਨਹੀਂ ਮਿਲੀ ਕਦੇ ਵੀ ਤੇ ਕੀ ਜਦੋਂ ਤੁਸੀਂ ਕਹਿੰਦੇ ਹੋ ਕਿ ਕਹਿੰਦੇ ਸਟਾਫ ਨਹੀਂ ਤੁਹਾਡੇ ਡਟੂਏ ਜਾਂਦੇ ਬੰਦੇ ਨਹੀਂ ਜੀ ਹਰ ਵਾਰੀ ਇਹ ਸਟਾਫ ਕਹਿੰਦੇ ਆ ਸਟਾਫ ਤਾਂ ਪੂਰਾ ਪਰ ਇਹ ਹਰ ਵਾਰੀ ਗਿੰਦੇ ਆ ਹਰ ਵਾਰੀ ਗਿਣਕੇ ਕੋਈ ਹੱਲਾ ਕਰਨਾ ਪੈਂਦਾ ਤੇ ਫੇਰਾਂ ਨੂੰ ਜਾ ਕੇ ਤਨਖਾਹ ਮਿਲਦੀ ਬਿਲਕੁਲ ਜੀ ਬਿਲਕੁਲ ਹਰ ਵਾਰੀ ਜਿੰਨੀ ਯਾਰੀ ਤਨ ਲਾਈਏ ਓਨੀ ਯਾਰੀ ਤਨਖਾਹ ਮਿਲਦੀ ਓਤੋਂ ਬਿਗੈਰ ਤਨਖਾਹ ਮਿਲਦੀ ਨਹੀਂ ਇਹਨਾਂ ਕੋਈ ਆ ਕੇ ਕਹਿ ਕੇ ਗਿਆ ਤੁਹਾਨੂੰ ਦਿਖਾ ਦੇ ਅਜੇ ਤੱਕ ਤੇ ਜੀ ਕੋਈ ਨੁਮਾਇੰਦਾ ਨਹੀਂ ਆਇਆ ਇਸ ਦਫਤਰ ਦਾ ਆਪਾਂ ਮੈਡਮ ਕੋ ਵੀ ਜਾ ਕੇ ਪੇਸ਼ ਹੋਏ ਹਾਂ ਉਹ ਬੋਲਦੇ ਵੀ ਤੁਹਾਨੂੰ ਚੈੱਕ ਦੇ ਦਿੱਤਾ ਆ ਪਰ ਅੰਦਰੋਂ ਚੈੱਕ ਮਿਲਦਾ ਨਹੀਂ ਭਾਈ 4 ਸਾਲ ਤੋਂ ਕੰਮ ਕਰ ਰਹੇ ਆ ਤੇ ਵੇਖੋ ਜੀ 4 ਸਾਲ ਦੇ ਨਾਲ ਕੋਈ ਬੰਦੇ ਨਹੀਂ ਪੂਰੇ ਹੋਣ ਦੇ ਪਹਿਲਾਂ ਤਨਖਾਹਾਂ ਆਡੀਆਂ ਬਿਲਕੁਲ ਸਹੀ ਪੈਂਦੇ ਰਹੇ ਹੁਣ ਆ ਚਾਰ ਮਹੀਨੇ ਜੋ ਨਵਾਂ ਸਾਲ ਚੜ੍ਹਿਆ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਤਿੰਨ ਤਿੰਨ ਵਾਰੀ ਸਰ ਬੰਦਿਆਂ ਦੇ ਨਾਮ ਲੈ ਕੇ ਭੇਜਿਆ ਪਰ ਫੇਰ ਵੀ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਨਾ ਕੋਈ ਮਗਰ ਆਣ ਕੇ ਬੰਦੇ ਗਿਣਤੀ ਕਰਦਾ ਇਹ ਨਾ ਕੋਈ ਗੱਲ ਨਾ ਬਾਤ ਸਿਰਫ ਇਹ ਕਹਿੰਦੇ ਕੰਮ ਕਰੋ ਕੰਮ ਆ ਹੀ ਕਰ ਰਹੇ ਆ ਪਰ ਤਨਖਾਹਾਂ ਚੋ ਚੋ ਮਹੀਨੇ ਦੀ ਜਮਾ ਹੋ ਗਈਆਂ ਜਿਹਦੇ ਹੱਲੇ ਤੱਕ ਨਹੀਂ ਜੇ ਪਾਣ ਦੇ ਸਰ 9900 ਰੁਪਿਆ ਤਨਖਾਹ ਆ ਤੇ ਕੱਟਦੇ ਆ ਢਾੜੀ ਸਰ ਜੀ ਤੁਹਾਨੂੰ ਦਸੀਏ 300 ਰੁਪਿਆ ਢਾੜੀ ਕੱਟਦੇ ਆ ਦਿੰਦੇ 250 ਆ ਛੁੱ ਤੇ ਬਾਕੀ ਆ ਬੀਬੀਆਂ ਸਾਰੀਆਂ ਦੇ ਬੱਚੇ ਵੇਖ ਲੋ ਹਲੇ ਤਾਂ ਕਿ ਘਰੇ ਜੀ ਚਾਰ ਮਹੀਨੇ ਤਰ੍ਹਾਂ ਵਾਲੇ ਤੱਕ ਬੱਚਿਆਂ ਦੀ ਐਡਮਿਸ਼ਨ ਹਾਂ ਤੱਕ ਨਹੀਂ ਹੋਈਆਂ ਬੱਚੇ ਘਰ ਜੇ ਦਾਦਾ 20-20 ਰੁਪਏ ਸਾਡੇ ਕੋਲ ਮੰਗ ਕੇ ਚੋਰੀਆਂ ਕਰਾਇਆ ਖਰਚ ਕੇ ਆਂਡੀਆਂ ਜੇ ਕਮਿਸ਼ਨਰ ਨੂੰ ਮੈਡਮ ਕੋਲ ਦਨ ਗਏ ਸੀ ਸਾਰ ਆਪਾਂ ਤੇ ਕਮਿਸ਼ਨਰ ਮੈਡਮ ਕਹਿੰਦੀ ਤੁਹਾਡਾ ਚੈੱਕ ਜੀ ਆਪਣੇ ਦਲਬਾਘ ਸਰ ਉਹਨਾਂ ਨੂੰ ਦੇਤਾ ਤੇ ਦਲਬਾਘ ਸਰ ਉਹਨਾਂ ਕੋਲ ਕਹਿੰਦੇ ਆਪਾਂ ਆਪਣੇ ਤੋਂ ਹੀ ਆਪਣੇ ਅਕਾਊਂਟ ਨੰਬਰ ਦੋ ਤੁਹਾਡੀਆਂ ਤਰ੍ਹਾਂ ਵਾਂ ਇਕੱਲੀਆਂ-ਇਕੱਲੀਆਂ ਬੈਣਗੀਆਂ ਸਾਰੇ ਅਗੇ ਸਟਾਫ ਸਾਰੇ ਦੀਆਂ ਤਨਖਾਹਾਂ ਪੈਂਦੀਆਂ ਨਹੀਂ ਹੁਣ ਕੱਲੇ-ਕੱਲੇ ਦੀ ਇੱਕਦਾਂ ਪਾੜੀਆਂ ਨੇ ਸੋਲਿਆਂ ਦਾ ਠੇਕਾ ਟਰਾਲੀ ਵਾਲਿਆਂ ਦਾ ਠੇਕਾ ਉਹਨਾਂ ਦੀ ਤਨਖਾਹਾਂ ਵੇਲੇ ਟਾਈਮ ਨਾਲ ਦੇਈ ਜਾਂਦੇ ਆ ਅਸੀਂ ਘਰਾਂ ਚੋਂ ਗਿੱਲਾ ਸੁੱਕਾ ਕੋੜਾ ਵਖ ਵਖ ਲਿਆਂਦੇ ਆ ਖਾਦ ਬਣਾਉਣ ਵਾ ਤੁਹਾਨੂੰ ਕਹਿੰਦੇ ਖਾਦ ਬਣਾਣਦੇ ਆ ਸਾਰੇ ਕੰਮ ਕਰਦੇ ਆ ਪਰ ਫੇਰ ਵੀ ਇਹ ਤਨਖਾਹਾਂ ਟਾਈਮ ਨਾਲ ਨਹੀਂ ਦੇਂਦੇ ਕਮਿਸ਼ਨਰ ਮੈਡਮ ਨੇ ਵੀ ਇਹੋ ਗੱਲ ਕਹੀ ਹੈ ਤੁਹਾਡੀ ਤਨਖਾਹ ਵਿਕਾਸ ਸਰ ਉਹਨਾਂ ਨੇ ਦੇਤੀ ਆ ਉਹਨਾਂ ਕੋਲ ਜਾ ਕੇ ਸਾਡੇ ਪੁੱਤ ਮਾਰਦੇ ਆ ਜੇ ਉਹਨੇ ਕੋਈ ਬੰਦ ਕਰ ਦਿੱਤਾ ਗਿਆ ਤੇ ਅੱਗੋਂ ਫਿਰ ਕਿੱਦਾਂ ਕੰਮ ਚੱਲੇਗਾ ਸਾਰੇ ਵਿਕਾਸ ਸਰ ਉਹਨਾਂ ਨੇ ਕਿਹਾ ਜੇ ਪਰਸੋਂ ਮੀਟਿੰਗ ਦੇ ਵਿੱਚ ਕੀ ਠੇਕਾ ਤੁਹਾਡਾ ਬੰਦ ਹੋ ਗਿਆ ਜੀ ਵਿਕਾਸ ਨੂੰ ਆਪਣਾ ਨਿਸ਼ਾਨੂ ਚੈ ਇਹ ਸਿੱਧਿਆ ਵੀ ਨਹੀਂ ਤਨਖਾਹਾਂ ਆਡੀਆਂ ਪਾਣਦੇ ਸਰ ਅੱਛਾ ਇਸ ਤੋਂ ਅੱਗੇ ਕੀ ਜਰਾ ਜਦੋਂ ਠੇਕਾ ਹੀ ਬੰਦ ਹੋ ਗਿਆ ਫਿਰ ਸਰ ਇਹ ਤੋਂ ਅੱਗੇ ਫਿਰ ਇਹਨਾਂ ਨੂੰ ਚਾਹੀਦਾ ਕੰਮ ਚਾਹੀਦਾ ਬੰਦ ਕਰਵਾ ਦੇਣ ਕੰਮ ਕਰਾਈ ਜਾਂਦੇ ਹਾਂ ਹਾਂਜੀ ਕੰਮ ਸਾਡੇ ਕੋਲ ਤਿੰਨ ਮਹੀਨੇ ਤੋਂ ਸਾਰਾ ਰੈਗੂਲਰ ਲੈ ਰਹੇ ਆ 7 ਵਜੇ ਦੇ ਡਿਊਟੀਆਂ 7 ਵਜੇ ਆਈਦਾ 3 ਵਜੇ ਕਹਿੰਦੇ 3 ਵਜੇ ਜਾਈਦਾ ਤੇ ਬਾਕੀ ਤਨਖਾਹ ਬਾਰੇ ਨਹੀਂ ਜੇ ਕੋਈ ਗੱਲ ਕਰਦਾ ਅਫਸਰ ਸਾਡੀ ਮੰਗ ਕੀ ਕਰਦੇ ਮੰਗ ਸਰ ਇਹੋ ਹੀ ਆ ਕਿ ਇਹਨਾਂ ਬੰਦਿਆਂ ਦੀਆਂ ਤਨਖਾਹਾਂ ਟਾਈਮ 'ਤੇ ਦਿੱਤੀਆਂ ਜਾਣ ਜਿਹੜੇ ਮਹੀਨੇ ਦੇ ਆ ਗੀਆਂ ਜੇ ਠੇਕਾ ਕੈਨਸਲ ਹੋ ਗਿਆ ਤੇ ਨਾਲ ਦੱਸ ਦਿੱਤਾ ਜਾਵੇ ਜਾ ਕੇ ਆਪਣਾ ਅਸੀਂ ਇਸ ਨਗਰ ਤੋਂ ਇੱਥੇ ਲੋਕਲ ਹੀ ਆਂ ਹਾਂਜੀ ਫਿਰ ਵੀ ਚਲੋ ਸਾਡੀ ਡਿਊਟੀ ਹੈਗੀ ਆ ਆਪਣਾ ਭੰਡਾਰੀ ਮਹੱਲੇ ਤੇ ਰਿਕਸ਼ੇ ਤੇ ਜਾਣਾ ਪੈਂਦਾ ਵਾ 30 ਰੁਪਏ ਤੋਂ ਘੱਟ ਤੇ ਕੋਈ ਰਿਕਸ਼ੇ ਵਾਲਾ ਵੀ ਨਹੀਂ ਲੈਂਦਾ ਹੈਗਾ ਤੇ ਰੋਜ਼ ਦਿਹਾੜੀ 60 60 ਰੁਪਏ ਕਿੱਥੋਂ ਖਰਚਾਂਗੇ ਅਸੀਂ ਤਨਖਾਹਾਂ ਚਾਰ ਚਾਰ ਮਹੀਨੇ ਹੋ ਗਏ ਸਾਨੂੰ ਉਤਰਾ ਤਨਖਾਹ ਨਹੀਂ ਮਿਲ ਰਹੀ ਤੇ ਉਤੋਂ ਜੀ ਕੰਮ ਜੀ ਪੂਰਾ ਕਰਤੇ ਅਸੀਂ ਪੂਰਾ ਹੀ ਰਹੇ ਆ ਕੰਮ ਪਰ ਜੇ ਸਾਡੀ ਮਿਹਨਤ ਦਾ ਫਾਇਦਾ ਕੀ ਆ ਕਿ ਜੇ ਸਾਨੂੰ ਮਿਨਾ ਹੀ ਨਾ ਪੈਸੇ ਤੇ ਬੱਚੇ ਘਰ ਭੁੱਖੇ ਮਰਨਾਂ ਤਾਂ ਫਾਇਦਾ ਕੀ ਕੰਮ ਦਾ ਚਾਰ ਮਹੀਨੇ ਹੋ ਗਏ ਲਗਾਤਾਰ ਚਾਰ ਮਹੀਨੇ ਹੋ ਗਏ ਜੇ ਲਗਾਤਾਰ ਹੀ ਤੱਕ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ ਮੰਗ ਸਾਡੀ ਇਹ ਕਿ ਸਾਨੂੰ ਸਾਡੀ ਜਿਹੜੀ ਮਿਹਨਤ ਹੈ ਸਾਨੂੰ ਦਿੱਤੀ ਜਾਵੇ ਔਰ ਜਿਹੜੀਆਂ ਛੁੱਟੀਆਂ ਕੱਟਦੇ ਆ ਉਹ ਵੀ ਸਾਡੀਆਂ ਛੁੱਟੀਆਂ ਨਾ ਕਟਣ ਅੱਛਾ ਜਦੋਂ ਅਧਿਕਾਰੀ ਨੇ ਇੱਥੇ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੇ ਉਹਨਾਂ ਨੂੰ ਲੈ ਕੇ ਸਾਡੀ ਸਾਡੀਆਂ ਅੱਗੇ ਵੀ ਮੈਡਮ ਕੋਲ ਵੀ ਅਸੀਂ ਗਏ ਆਗੇ ਹਾਂਜੀ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਚੱਕ ਜੜਾ ਵਾ ਉਹਨਾਂ ਨੂੰ ਵੀ ਕਾਸਟੈਂਟਰੀ ਨੂੰ ਪੁੱਛੋ ਜਾ ਕੇ ਉਧਰ ਚੀਫ ਸੈਂਟਰੀ ਨੂੰ ਜਾ ਕੇ ਪੁੱਛੋ ਅੱਲਾ ਦੇ ਕੋਲ ਪ੍ਰੀਓ ਕੀ ਕਹਿੰਦੇ ਉਹਨਾਂ ਨੂੰ ਜਾ ਕੇ ਤੁਸੀਂ ਮਿਲੋ ਕਿਉਂਕਿ ਜਦੋਂ ਅਸੀਂ ਉਹਨਾਂ ਦੇ ਕੋਲ ਗਏ ਆ ਤੇ ਉਹਨਾਂ ਨੇ ਫੋਨ ਤੇ ਗੱਲ ਇਹਨਾਂ ਨਾਲ ਕੀਤੀ ਆ ਸਰ ਸੈਂਟਰੀ ਸਾdna ਤੇ ਉਹਨਾਂ ਦੇ ਕੋਲ ਜਦੋਂ ਅਸੀਂ ਗਏ ਆ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਉਹਨਾਂ ਨਾਲ ਗੱਲ ਕਰੋ ਅਸੀਂ ਉਹਨਾਂ ਨਾਲ ਗੱਲ ਕੀਤੀ ਆ ਪਰ ਉਹਨਾਂ ਨੇ ਇਹ ਗੱਲ ਕਹੀ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਾ ਕੇ ਤੁਸੀਂ ਸੈਂਟਰੀ ਨਾਲ ਗੱਲ ਕਰੋ ਜਦੋਂ ਸੈਂਟਰੀ ਨਾਲ ਗੱਲ ਕੀਤੀ ਆ ਤਾਂ ਉਹ ਕਹਿੰਦੇ ਕਿ ਮਲਾਕੇ ਸਾਰੇ ਜਿੰਨੇ ਵੀ ਮੌਜੂਦਾ ਬੰਦੇ ਆ ਅਸੀਂ ਥੋੜੀ ਨਾਲ ਲਿਸਟ ਬਣਾਣੀ ਆ ਲਿਸਟ ਇਹਨਾਂ ਨੇ ਬਣਾਣੀ ਆ ਅਸੀਂ ਥੋੜੀ ਲਿਸਟ ਬਣਾਵਾਂਗੇ ਲਿਸਟ ਇਹਨਾਂ ਦਾ ਕੰਮ ਆ ਜੇ ਸਾਡੇ ਕੋਲ ਕੰਮ ਲੈ ਰਹੇ ਤੇ ਲਿਸਟਾਂ ਬਣਾਉਣਾ ਇਹਨਾਂ ਦਾ ਕੰਮ ਆ ਜਿੰਨੇ ਬੰਦੇ ਕੰਮ ਕਰ ਰਹੇ ਮੌਜੂਦਾ ਉਹਨਾਂ ਦੀਆਂ ਤਨਖਾਹਾਂ ਤੇ ਦੇਣ ਪਰ ਦੇਵੇ ਕੌਣ ਇਸ ਕਰਕੇ ਬਸ ਸਾਨੂੰ ਖਰਾਬ ਕਰ ਰਹੇ ਇਸ ਹਫਤੇ ਸੋਮਵਾਰ ਪਾ ਦਾਂਗੇ ਮੰਗਲਵਾਰ ਪਾ ਦਾਂਗੇ ਬਸ ਇਹ ਸਾਡਾ ਇਹੀ ਹੈਗਾ ਸਾਡੀਆਂ ਆਪ ਲੱਖ ਲੱਖ ਰੁਪਏ ਤਨਖਾਹ ਲੈ ਰਹੇ ਸਾਡੀ 7000 ਰੁਪਏ ਤਨਖਾਹ ਦੇ ਨਾਲ ਦੱਸ ਕੀ ਕਰਾਂਗੇ ਸਾਡੀ ਉਹ ਵੀ ਪੂਰੀ ਨਹੀਂ ਮਿਲਦੀ ਹੈਗੀ ਤਨਖਾਹ ਜੇ